Aapsi Saanjh TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ ਅਸੀਂ ਆਪਣੇ ਹੀ ਆਫਿਸ ਦੇ ਵਿੱਚ ਕੁਝ ਬੱਚਿਆਂ ਦੇ ਨਾਲ ਇਕੱਠੇ ਹੋਏ ਹਾਂ। ਇਹ ਸਾਰੇ ਬੱਚੇ ਵੂਮਨ ਕਾਲਜ ਭਗਵਤੀ ਨਗਰ ਦੇ ਜੋ ਫਾਈਨਲ ਸਮੈਸਟਰ ਦੇ ਸਟੂਡੈਂਟਸ ਹਨ। ਇਹਨਾਂ ਬੱਚਿਆਂ ਦੀ ਜੋ ਇੰਟਰਨਸ਼ਿਪ ਸੀਗੀ, ਉਹ ਕਾਲਜ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਕਾਲਜ ਦੇ ਜਿਹੜੇ ਪ੍ਰਿੰਸੀਪਲ ਨੇ, ਅਸੀਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਚੈਨਲ ਨੂੰ ਜਿਹੜਾ ਹੈ ਆਪਸੀ ਸਾਂਝ ਟੀਵੀ ਨੂੰ ਇਸ ਵਾਸਤੇ ਚੁਣਿਆ ਕਿ ਇਹਨਾਂ ਬੱਚਿਆਂ ਨੂੰ ਪੰਜਾਬੀ ਪੱਤਰਕਾਰਤਾ ਅਤੇ ਪੱਤਰਕਾਰਤਾ ਦੇ ਬਾਰੇ 'ਚ ਜੋ ਇੱਕ ਟੌਪਿਕ ਦਿੱਤਾ ਗਿਆ ਸੀ, ਉਹ ਇਹਨਾਂ ਬੱਚਿਆਂ ਦੀ ਇੰਟਰਨਸ਼ਿਪ ਜਿਹੜੀ ਹੈ 15 ਦਿਨ ਦੀ, ਉਹ ਕਰਾਉਣੀ ਸੀ। ਉਹ 15 ਦਿਨ ਦੀ ਇੰਟਰਨਸ਼ਿਪ ਇਹਨਾਂ ਸਾਰੇ ਬੱਚਿਆਂ ਦੀ ਜੋ ਅੱਜ ਕੰਪਲੀਟ ਹੋਈ ਹੈ ਔਰ ਅੱਜ ਅਸੀਂ ਇਹਨਾਂ ਨੂੰ ਉਹ ਇੰਟਰਨਸ਼ਿਪ ਕੰਪਲੀਸ਼ਨ ਜੋ ਸਰਟੀਫਿਕੇਟ ਹੈ, ਉਹ ਦਿਆਂਗੇ। ਔਰ ਉਹਦੇ ਲਈ ਸਾਡੇ ਕੋਲ ਇੱਥੇ ਪਹੁੰਚੇ ਨੇ ਮੇਰੇ ਅਜ਼ੀਜ਼, ਮੇਰੇ ਫਰੈਂਡ ਸਰਦਾਰ ਸੰਸਾਰ ਸਿੰਘ ਜੀ ਔਰ ਦਾਸ ਤੇਜਿੰਦਰਪਾਲ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Aapsi Saanjh TV editor in chief ਔਰ RTI India ਜੋ ਨਿਊਜ਼ ਚੈਨਲ ਹੈ, ਉਸ ਦੇ ਐਡੀਟਰ ਇਨ ਚੀਫ ਹਨ ਸਾਡੇ ਸੰਸਾਰ ਸਿੰਘ ਜੀ। ਸੰਸਾਰ ਸਿੰਘ ਜੀ, ਤੁਹਾਡਾ ਸਵਾਗਤ ਹੈ ਇੱਥੇ। ਤੁਹਾਨੂੰ ਕੈਸਾ ਲੱਗ ਰਿਹਾ ਕਿ ਪੰਜਾਬੀ ਪੱਤਰਕਾਰਤਾ ਜੋ ਸੁਰਜੀਤ ਕਰਨ ਦਾ ਇੱਕ ਮੌਕਾ ਸਾਨੂੰ ਚੈਨਲ ਨੂੰ ਮਿਲਿਆ ਹੈ, ਉਹਦੇ ਵਿੱਚ ਤੁਹਾਡਾ ਪੂਰਾ ਪੂਰਾ ਹੱਥ ਸੀ? ਮੈਂ ਇੱਕ ਵਾਰ ਫਿਰ ਦੱਸ ਦਿਆਂ ਕਿ ਸੰਸਾਰ ਸਿੰਘ ਜੀ ਨੇ ਜੋ ਲੈਕਚਰ ਲਏ ਸੀ ਇਹਨਾਂ ਬੱਚਿਆਂ ਦੇ ਪੱਤਰਕਾਰਤਾ ਦੇ ਲਈ, ਜਰਨਲਿਜ਼ਮ ਦੇ ਲਈ, ਉਹ ਵੀ ਜਿਹੜਾ ਪੂਰੇ ਪੂਰੇ ਹੱਕਦਾਰ ਹਨ ਆਪਸੀ ਸਾਂਝ ਟੀਵੀ ਦੇ ਨਾਲ ਨਾਲ RTI India news ਨੇ, ਇਹ ਮਿਲ ਕੇ ਦੋਹਾਂ ਚੈਨਲਾਂ ਨੇ ਇਹਨਾਂ ਬੱਚਿਆਂ ਨੂੰ ਜਿਹੜਾ ਹੈ ਜਰਨਲਿਜ਼ਮ ਦੇ ਬਾਰੇ ਜਿਹੜੀ ਹੈ ਉਹ ਜਾਣਕਾਰੀ ਦਿੱਤੀ ਸੀ। ਤੋ ਸੰਸਾਰ ਸਿੰਘ ਜੀ, ਅੱਜ ਕੈਸਾ ਲੱਗ ਰਿਹਾ ਹੈ ਕਿ ਸਾਨੂੰ ਲੱਗ ਰਿਹਾ ਨਹੀਂ ਕਿ ਪੰਜਾਬੀ ਪੱਤਰਕਾਰਤਾ ਫਿਰ ਤੋਂ ਸੁਰਜੀਤ ਹੋਏਗੀ ਜੰਮੂ ਕਸ਼ਮੀਰ ਦੇ ਵਿੱਚ?
ਬਹੁਤ ਬਹੁਤ ਧੰਨਵਾਦ ਤੇਜਿੰਦਰ ਜੀ। ਸਭ ਤੋਂ ਪਹਿਲੇ ਜਿਹੜੀ ਗੱਲ ਹੈ, ਮੇਰਾ ਆਪਣਾ ਚੈਨਲ ਜਿਹੜਾ ਉਹ ਹਿੰਦੀ ਨਿਊਜ਼ ਪੋਰਟਲ ਹੈ। ਜੀ। ਠੀਕ ਹੈ, ਪਰ ਪੰਜਾਬੀ ਨਿਊਜ਼ ਪੋਰਟਲ ਤੇ ਮੈਂ ਗੱਲ ਕਰ ਰਿਹਾ ਤੇ ਪੰਜਾਬੀ 'ਚ ਬੋਲਣਾ ਜ਼ਰੂਰੀ ਹੈ, ਹੈ ਨਾ?
ਹਾਂ, ਬਿਲਕੁਲ ਜੀ।
ਤੇ ਇਹ ਵੀ ਜ਼ਰੂਰੀ ਹੈ ਵੀ ਪੰਜਾਬੀ ਪੱਤਰਕਾਰਤਾ ਨੂੰ ਲੈ ਕੇ ਜੰਮੂ ਕਸ਼ਮੀਰ ਦੇ ਵਿੱਚ ਮੇਰੇ ਖਿਆਲ ਨਾਲ ਇਹ ਪਹਿਲਾ ਪਲੇਟਫਾਰਮ ਹੋਏਗਾ ਜੋ ਆਪਸੀ ਸਾਂਝ ਟੀਵੀ ਨੇ ਇਹਨਾਂ ਬੱਚਿਆਂ ਨੂੰ ਦਿੱਤਾ ਹੈ।
ਜੀ, ਬਿਲਕੁਲ।
ਬੜੇ ਮੁਬਾਰਕ ਦਾ ਪਾਤਰ ਆਪਸੀ ਸਾਂਝ ਟੀਵੀ ਤੇ ਤੇਜਿੰਦਰ ਜੀ ਤੁਸੀਂ।
ਤੇ ਇਹ ਬੱਚੇ ਜਿਹੜੇ ਪੰਜਾਬੀ ਪੱਤਰਕਾਰਤਾ ਨੂੰ ਸਮਝਣ ਲਈ ਆਏ ਨੇ, ਇਹਨਾਂ ਦੇ ਕਾਲਜ ਨੂੰ ਵੀ ਮੁਬਾਰਕ ਹੈ ਬਈ ਉਹਨਾਂ ਨੇ ਇਹ ਵੈਲਿਊ ਸਮਝੀ ਕਿ ਪੰਜਾਬੀ ਭਾਸ਼ਾ ਤੇ ਪੰਜਾਬੀ ਕਲਚਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਦੇ ਹੋਏ ਪੰਜਾਬੀ ਪੱਤਰਕਾਰਤਾ ਨੂੰ ਵੀ ਅਹਿਮੀਅਤ ਦੇਣੀ ਚਾਹੀਦੀ ਹੈ। ਸੋ ਉਹਨਾਂ ਨੇ ਦਿੱਤੀ ਹੈ। ਮੈਨੂੰ ਉਮੀਦ ਆ ਵੀ ਇਹ ਜਿਹੜੀਆਂ ਬੱਚੀਆਂ ਆਈਆਂ ਨੇ, ਇਹਨਾਂ ਬੱਚੀਆਂ ਦੇ ਵਿੱਚੋਂ ਕੋਈ ਨਾ ਕੋਈ ਇੱਕ ਬੱਚੀ ਜਿਹੜੀ ਹੈ, ਜਾਂ ਹੋ ਸਕਦਾ ਹੈ ਤਿੰਨ, ਚਾਰ, ਪੰਜ ਜਾਂ ਸਾਰੀਆਂ ਵੀ, ਕੋਈ ਪੰਜਾਬੀ ਪੱਤਰਕਾਰਤਾ ਨੂੰ ਅਪਣਾਉਣਗੇ ਜਾਂ ਅੱਗੇ ਲੈ ਕੇ ਚੱਲਣਗੇ।
ਅਪਣਾਉਣਗੇ।
ਬਿਲਕੁਲ। ਮੈਂ ਫਿਊਚਰ 'ਚ ਕਿਸੇ ਚੈਨਲ ਤੇ ਇਹਨਾਂ ਨੂੰ ਦੇਖ ਸਕਦਾ ਵੀ ਇਹ ਪੰਜਾਬੀ ਪੱਤਰਕਾਰਤਾ ਕਰਦੀਆਂ ਹੋਣਗੀਆਂ ਤੇ ਉਸ ਲਈ ਇੱਕ ਮਾਣ, ਇੱਕ ਪ੍ਰਾਊਡ ਜਿਹੜਾ ਉਹ ਫੀਲ ਹੋਏਗਾ Aapsi Saanjh TV ਦੇ ਇਸ ਪਲੇਟਫਾਰਮ ਦੇ ਉੱਪਰ ਤਜਿੰਦਰਪਾਲ ਸਿੰਘ ਨੂੰ ਔਰ ਸਾਨੂੰ ਸਾਰਿਆਂ ਨੂੰ, ਕਿਉਂਕਿ
ਔਰ ਖਾਸ ਕਰਕੇ ਸੰਸਾਰ ਸਿੰਘ ਜੀ ਨੂੰ, ਜਿਨ੍ਹਾਂ ਨੇ ਇਹਨਾਂ ਦੀ ਕਲਾਸ ਵੀ ਲਈ ਸੀ।
ਹਾਂ, ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ,
ਲੈਕਚਰ ਕਲਾਸਿਸ ਤੁਸੀਂ ਲਈਆਂ ਸੀ ਜੀ।
ਪੰਜਾਬੀ ਜਿਹੜੀ ਲੈਂਗੁਏਜ ਆ, ਜੀ, ਬੜੀ ਪਿਆਰੀ ਲੈਂਗੁਏਜ ਹੈ ਔਰ ਪੂਰੀ ਦੁਨੀਆ ਦੇ ਵਿੱਚ ਬੋਲੀ ਜਾਣ ਵਾਲੀ ਲੈਂਗੁਏਜ ਹੈ। ਬਿਲਕੁਲ। ਸੋਚਣ ਵਾਲੀ ਚੀਜ਼ ਹੈ ਕਿ ਜੰਮੂ ਕਸ਼ਮੀਰ ਦੇ ਅੰਦਰ ਪੰਜਾਬੀ ਲੈਂਗੁਏਜ ਨੂੰ ਲੈ ਕੇ ਅੱਜ ਤੱਕ ਇਹੋ ਜਿਹਾ ਕੋਈ ਪ੍ਰੋਗਰਾਮ ਕਿਉਂ ਨਹੀਂ ਹੋਇਆ?
ਕਿਉਂ ਨਹੀਂ?
ਬੜੀ ਵੱਡੀ ਚੀਜ਼ ਹੈ। ਤੇ ਮੈਂ ਫਿਰ ਇੱਕ ਵਾਰੀ ਮੁਬਾਰਕ ਦਿੰਦਾ Aapsi Saanjh TV ਤੇ ਤਜਿੰਦਰਪਾਲ ਸਿੰਘ ਜਿਹੜੇ ਐਡੀਟਰ ਇਨ ਚੀਫ ਨੇ ਉਹਨਾਂ ਨੂੰ, ਤੁਹਾਨੂੰ, ਹੈ ਨਾ, ਜੀ, ਕਿਉਂਕਿ ਤੁਸੀਂ ਇਹ ਜਿਹੜਾ ਪਲੇਟਫਾਰਮ ਇਹਨਾਂ ਨੂੰ ਦਿੱਤਾ, ਉਹ ਇਹ ਜਿਹੜਾ ਪ੍ਰੋਗਰਾਮ ਆਰੰਭ ਕੀਤਾ, ਮੈਨੂੰ ਉਮੀਦ ਹੈ ਕਿ ਹਰ ਸਾਲ ਇਹ ਪ੍ਰੋਗਰਾਮ ਹੋਏਗਾ।
ਜੀ, ਬਿਲਕੁਲ।
ਇਹੋ ਜਿਹੀਆਂ ਬੱਚੀਆਂ ਜਾਂ ਬੱਚੇ, ਮੈਂ ਅੱਜ ਤਾਂ ਸਿਰਫ ਬੱਚੀਆਂ ਨੇ, ਕੁੜੀਆਂ ਨੇ, ਮੈਨੂੰ ਉਮੀਦ ਹੈ ਮੁੰਡੇ ਵੀ ਆਉਣਗੇ, ਉਹ ਪੰਜਾਬੀ ਜਿਹੜੇ ਕਲਚਰ ਨੂੰ, ਪੰਜਾਬੀ ਪੱਤਰਕਾਰਤਾ ਨੂੰ ਸਮਝਣ ਦਾ ਪ੍ਰਯਾਸ ਕਰਨਗੇ, ਕੋਸ਼ਿਸ਼ ਕਰਨਗੇ, ਤਾਂ ਕਿ ਜੰਮੂ ਕਸ਼ਮੀਰ ਦੇ ਅੰਦਰ ਵਸ ਰਹੇ ਹਰ ਉਹ ਵਿਅਕਤੀ ਜੋ ਪੰਜਾਬੀ ਸਮਝਦਾ, ਪੰਜਾਬੀ ਬੋਲਦਾ, ਉਹਨੂੰ ਪੰਜਾਬੀ ਪੱਤਰਕਾਰਤਾ ਦੇ ਨਾਲ ਵੀ ਜੁੜਨਾ ਜ਼ਰੂਰੀ ਹੈ।
ਜ਼ਰੂਰੀ ਹੈ।
ਧੰਨਵਾਦ।
ਤੋ ਸਾਡੇ ਇਹ ਅੱਜ ਦੇ ਮੁੱਖ ਮਹਿਮਾਨ ਵੀ ਹਨ ਸਰਦਾਰ ਸੰਸਾਰ ਸਿੰਘ ਜੀ, ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਇੱਕ ਵਾਰ ਫਿਰ ਤੋਂ ਕਾਲਜ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਪੰਜਾਬੀ ਸਕਿੱਲ ਜੋ ਇਹਨਾਂ ਦਾ ਸਬਜੈਕਟ ਸੀਗਾ, ਉਹਦੇ ਤਹਿਤ ਇਹਨਾਂ ਨੇ ਸਾਡੇ ਕੋਲ ਪੱਤਰਕਾਰਤਾ ਅਤੇ ਪੰਜਾਬੀ ਪੱਤਰਕਾਰਤਾ ਦੇ ਬਾਰੇ ਵਿੱਚ ਇੱਕ ਜੋ ਟੌਪਿਕ ਸੀਗਾ, ਉਹਦੇ ਲਈ ਇਹਨਾਂ ਨੇ ਸਾਡੇ ਕੋਲ ਭੇਜਿਆ ਸੀ। ਇਹਨਾਂ ਦੇ ਕੋਲੋਂ ਫੀਲਡ ਵਰਕ ਵੀ ਕਰਵਾਇਆ ਸੀ। ਔਰ ਸਭ ਤੋਂ ਵੱਡੀ ਗੱਲ ਕਿ ਗਰਮੀ ਦਾ ਮੌਸਮ ਸੀ ਔਰ ਉਸ ਮੌਸਮ ਦੇ ਵਿੱਚ ਇਹਨਾਂ ਬੱਚਿਆਂ ਵੱਲੋਂ ਜਿਹੜਾ ਇੱਕ ਬਹੁਤ ਵੱਡਾ ਕੰਮ, ਸੰਸਾਰ ਸਿੰਘ ਜੀ, ਜੋ ਤੁਸੀਂ ਸਾਨੂੰ ਸੁਜੈਸਟ ਕੀਤਾ ਸੀ ਕਿ ਇਹਨਾਂ ਨੂੰ ਇੱਕ ਸੋਸ਼ਲ ਵਰਕ ਦਾ ਵੀ ਟੌਪਿਕ ਦਿੱਤਾ ਜਾਵੇ, ਔਰ ਇਹਨਾਂ ਨੇ ਬਖੂਬੀ ਉਸ ਸਾਰੇ ਟੌਪਿਕ ਨੂੰ ਵੀ ਨਿਭਾਇਆ ਔਰ ਉਹ ਜਿਹੜੇ ਆਪਣੇ ਕਰੈਕਟਰ ਨੂੰ ਵੀ, ਜਿਹੜਾ ਇਸ ਯੂਨੀਵਰਸ ਨੂੰ ਬਚਾਉਣ ਦੇ ਲਈ ਇਸ ਵੇਲੇ ਜੋ ਚਾਹੀਦਾ ਹੈ ਹਰ ਇੱਕ ਬੰਦੇ ਦੇ ਵਿੱਚ ਇੱਕ ਉਹ ਕਰੈਕਟਰ, ਮੈਂ ਆਪ ਸਾਰੇ ਬੱਚਿਆਂ ਨੂੰ ਵੀ ਕਹਿ ਦੇਵਾਂ, ਉਹ ਕਰੈਕਟਰ ਹਰ ਇੱਕ ਇਨਸਾਨ ਦੇ ਵਿੱਚ ਹੋਣਾ ਚਾਹੀਦਾ ਹੈ। ਜੋ ਪਲਾਂਟੇਸ਼ਨ ਡਰਾਈਵ ਇਹਨਾਂ ਨੇ ਕੀਤੀ, ਆਪਸੀ ਸਾਂਝ ਵੱਲੋਂ ਚਲਾਈ ਗਈ ਸੀ, ਉਹਦੇ ਬਾਰੇ 'ਚ ਕੀ ਕਹੋਗੇ ਤੁਸੀਂ?
ਦੇਖੋ ਤਜਿੰਦਰ ਜੀ, ਮੇਰੀ ਤੁਹਾਡੀ ਗੱਲ ਹੋਈ ਸੀ ਜੀ, ਬਈ ਬੱਚੀਆਂ ਨੇ ਪੌਦੇ ਲਾਏ ਨੇ ਤੇ ਉਹਦੇ ਬਾਅਦ ਦੇ ਵਿੱਚ ਤੁਹਾਨੂੰ ਵੀਡੀਓ ਭੇਜੇ, ਹੈ ਨਾ?
ਜੀ, ਬਿਲਕੁਲ, ਬਿਲਕੁਲ।
ਫਿਰ ਤੁਸੀਂ ਇਹਨਾਂ ਨੂੰ ਦੱਸਿਆ ਵੀ ਇਹ ਨਹੀਂ, ਇਹਦਾ ਨਾਂ ਦੱਸੋ, ਇਹਦੇ ਬਾਰੇ ਦੱਸੋ, ਫਿਰ ਹੈ ਨਾ ਦੁਬਾਰਾ ਚੇਂਜ ਕਰਾਇਆ ਸੀ ਉਹ ਸਾਰਾ।
ਚੇਂਜ ਵੀ ਕਰਵਾਇਆ।
ਸੋ ਇਹ ਬੜਾ ਵਧੀਆ ਵੀ ਇਹਨਾਂ ਬੱਚਿਆਂ ਨੂੰ ਨੇਚਰ ਨੂੰ, ਇੱਕ ਪੱਤਰਕਾਰ ਜਿਹੜਾ ਉਹ ਪੱਤਰਕਾਰ ਹੋਣ ਦੇ ਨਾਤੇ ਸਮਾਜਿਕ ਤੇ ਇਨਸਾਨੀਅਤ ਨੂੰ ਸਮਝਣਾ ਉਹਦੇ ਲਈ ਬਹੁਤ ਜ਼ਰੂਰੀ ਹੈ, ਤੇ ਜੇ ਇਨਸਾਨੀਅਤ ਜਾਂ ਸਮਾਜ ਨੂੰ ਦੇਖਣਾ, ਬਚਾਉਣਾ ਤੇ ਨੇਚਰ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਇਹ ਤੁਸੀਂ ਬੜਾ ਵਧੀਆ ਇੱਕ ਕਦਮ ਜਿਹੜਾ ਚੱਕਿਆ, ਜਿਹਦੇ ਕਰਕੇ ਇਹਨਾਂ ਬੱਚਿਆਂ ਨੂੰ ਨੇਚਰ ਬਾਰੇ ਦੱਸਿਆ, ਇਹਨਾਂ ਨੇ ਨੇਚਰ ਦੇ ਨਾਲ ਕਿਵੇਂ ਰਹਿਣਾ ਅਸੀਂ ਮਿਲ ਕੇ, ਹੈ ਨਾ, ਕਿਵੇਂ ਮਿਲ ਕੇ ਰਹਿਣਾ, ਇਹਨਾਂ ਬੱਚਿਆਂ ਨੂੰ ਉਹਨਾਂ ਚੀਜ਼ਾਂ ਨੂੰ ਸਮਝਿਆ। ਮੈਨੂੰ ਉਮੀਦ ਹੈ ਬਈ ਫਿਊਚਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਉਹ ਲੈ ਕੇ ਚੱਲਣਗੇ।
ਤੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬੱਚੇ ਜਿਹੜੇ ਇੱਥੇ ਸਾਡੇ ਕੋਲ ਪਹੁੰਚੇ ਹੋ, ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕ ਹੈ ਕਿ 15 ਦਿਨ ਦੀ ਜੋ ਟ੍ਰੇਨਿੰਗ ਸੀ ਤੁਹਾਡੀ, ਉਹ ਕੰਪਲੀਟ ਹੋਈ, ਉਹ ਇੰਟਰਨਸ਼ਿਪ ਕੰਪਲੀਟ ਹੋਈ। ਔਰ ਅੱਜ ਅਸੀਂ ਤੁਹਾਨੂੰ ਉਹ ਸਰਟੀਫਿਕੇਟ ਜਿਹੜੇ ਨੇ, ਸਾਡੇ ਮੁੱਖ ਮਹਿਮਾਨ ਸਰਦਾਰ ਸੰਸਾਰ ਸਿੰਘ ਜੀ, ਉਹ ਤੁਹਾਨੂੰ ਪ੍ਰੈਜ਼ੈਂਟ ਕਰਨਗੇ। ਤਾਂ ਸਭ ਤੋਂ ਪਹਿਲਾਂ ਕੰਸ਼ੀਨ ਕੌਰ, ਡਾਟਰ ਆਫ ਰਾਜਿੰਦਰ ਸਿੰਘ। ਹਾਂਜੀ, ਲਓ sir. Thank you.
Thank you, sir.
Okay. Next, Tanmeet Kaur, daughter of Bhupinder Singh. ਲਓ ਸਰ। ਨੈਕਸਟ, ਤਾਨਿਸ਼ ਕੌਰ। ਲਓ ਸਰ। ਸਨਮਪ੍ਰੀਤ ਕੌਰ। ਸਿਮਰਨਜੀਤ ਕੌਰ। ਲਓ ਸਰ। ਜਸਪ੍ਰੀਤ ਕੌਰ। ਜਸਪ੍ਰੀਤ। ਗੁਰਲੀਨ ਕੌਰ। ਦਿਲਸ਼ੀਨ। ਜਸਪ੍ਰੀਤ ਕੌਰ। ਤੋ ਅੱਜ ਜੋ ਇੰਟਰਨਸ਼ਿਪ ਕੰਪਲੀਸ਼ਨ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡਾ ਜੋ ਕੋਰਸ ਖਤਮ ਹੋ ਗਿਆ ਔਰ ਤੁਸੀਂ ਬਸ ਅੱਜ ਘਰ ਚਲੇ ਜਾਣਾ ਹੈ। ਇਸ ਜੋ ਜਰਨਲਿਜ਼ਮ ਦੇ ਬਾਰੇ ਦੇ ਵਿੱਚ, ਕਿਉਂਕਿ ਜਰਨਲਿਜ਼ਮ ਦੇ ਵਿੱਚ ਆਉਣ ਤੋਂ ਪਹਿਲੇ, ਸਭ ਤੋਂ ਪਹਿਲਾਂ ਤੁਹਾਨੂੰ ਜਰਨਲਿਸਟ ਬਣਨ ਤੋਂ ਪਹਿਲੇ, ਮੇਰੇ ਖਿਆਲ ਸੰਸਾਰ ਸਿੰਘ ਜੀ, ਸਭ ਤੋਂ ਪਹਿਲੇ ਸਾਨੂੰ ਇਨਸਾਨ ਬਣਨਾ ਪਏਗਾ, ਕਿਉਂਕਿ ਜਦ ਤੱਕ ਤੁਸੀਂ ਇਨਸਾਨ ਨਹੀਂ ਬਣ ਸਕਦੇ ਤੇ ਜਰਨਲਿਜ਼ਮ ਵੀ ਨਹੀਂ ਕਰ ਸਕਦੇ। ਤੋ ਸਾਰਿਆਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ ਔਰ ਉਮੀਦ ਕਰਦੇ ਹਾਂ ਕਿ Aapsi Saanjh TV ਵਰਗੇ ਜਾਂ ਆਪਸੀ ਸਾਂਝ ਟੀਵੀ ਤੇ ਹੀ ਕਿਸੇ ਪਲੇਟਫਾਰਮ ਤੇ, ਕਿਉਂਕਿ ਬੱਚਿਆਂ ਵਿੱਚ ਕੁਝ, ਮੇਰੇ ਨਾਲ ਗੱਲਬਾਤ ਹੋ ਰਹੀ ਸੀ, ਇਹ ਆਲਰੇਡੀ ਐਂਕਰ ਵੀ ਹਨ, ਜੋ ਸਕੂਲ ਟਾਈਮ ਦੇ ਵਿੱਚ ਆਪਣੇ ਸਟੇਜ ਦੇ ਉੱਪਰ ਐਂਕਰਿੰਗ ਵਗੈਰਾ ਕਰਦੀਆਂ ਸਨ, ਔਰ ਉਹ ਇੱਕ ਬਹੁਤ ਅੱਛਾ ਬੇਸ ਪਲੇਟਫਾਰਮ ਹੈ ਤੁਹਾਡੇ ਬੱਚਿਓ, ਤੁਹਾਡੇ ਵਾਸਤੇ, ਔਰ ਤੁਸੀਂ ਇਹ ਪਲੇਟਫਾਰਮ ਅਗਰ ਚੂਜ਼ ਕਰੋ ਤੇ ਬਹੁਤ ਅੱਗੇ ਤੱਕ ਵੀ ਜਾ ਸਕਦੇ ਹੋ। ਤੋ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਤੇ ਧੰਨਵਾਦ ਹੈ ਖਾਸ ਕਰਕੇ ਸਰਦਾਰ ਸੰਸਾਰ ਸਿੰਘ ਜੀ, RTI India news ਦੇ ਐਡੀਟਰ ਇਨ ਚੀਫ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ ਇੱਥੇ ਆਉਣ ਦਾ, ਤੇ ਉਮੀਦ ਕਰਦੇ ਹਾਂ ਕਿ ਇਹਨਾਂ ਬੱਚਿਆਂ ਵਿੱਚੋਂ ਕੋਈ ਨਾ ਕੋਈ ਇੱਕ ਵਧੀਆ ਜਰਨਲਿਸਟ ਜ਼ਰੂਰ ਨਿਕਲ ਕੇ ਆਏਗਾ।
ਧੰਨਵਾਦ ਜੀ, ਧੰਨਵਾਦ। ਖਾਸ ਕਰ ਪੰਜਾਬੀ।
ਖਾਸ ਕਰਕੇ ਪੰਜਾਬੀ ਜਰਨਲਿਜ਼ਮ ਦੇ ਵਿੱਚ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਲਈ ਪਹਿਲਾਂ ਹੀ ਬਹੁਤ ਸਾਰਾ ਜੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਹਲਚਲ ਮਚੀ ਹੋਈ ਹੈ, ਆਫੀਸ਼ੀਅਲ ਲੈਂਗੁਏਜ ਤੋਂ ਵੀ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਉਮੀਦ ਕਰਦੇ ਹਾਂ ਕਿ ਸਾਡੇ ਜਰਨਲਿਜ਼ਮ ਦੇ ਕਾਰਨ ਲੋਕੀ ਪੰਜਾਬੀ ਸੁਣਨਾ ਸ਼ੁਰੂ ਕਰ ਦੇਣਗੇ, ਪੰਜਾਬੀ ਪੜ੍ਹਨਾ ਸ਼ੁਰੂ ਕਰਨਗੇ, ਔਰ ਇੱਕ ਟਾਈਮ ਐਸਾ ਆਏਗਾ ਔਰ ਜਲਦੀ ਹੀ ਆਏਗਾ, ਕਿਉਂਕਿ ਆਲਰੇਡੀ Aapsi Saanjh TV ਅਤੇ ਹੋਰ ਵੀ ਚੈਨਲਾਂ ਨੇ ਬਹੁਤ ਮੁਹਿੰਮ ਵੀ ਚਲਾਈ ਹੋਈ ਹੈ ਕਿ ਮਾਂ ਬੋਲੀ ਪੰਜਾਬੀ ਜਿਹੜੀ ਹੈ ਫਿਰ ਤੋਂ ਜੰਮੂ ਕਸ਼ਮੀਰ ਦੀ ਆਫੀਸ਼ੀਅਲ ਲੈਂਗੁਏਜ ਬਣੇ, ਔਰ ਆਪ ਵਰਗੇ ਬੱਚੇ ਜਿਹੜੇ ਨੇ ਉਹ ਜਰਨਲਿਸਟ ਬਣ ਕੇ ਇਸ ਭਾਸ਼ਾ ਨੂੰ, ਇਸ ਲਿਪੀ ਨੂੰ, ਇਸ ਲੈਂਗੁਏਜ ਨੂੰ ਅੱਗੇ ਤੱਕ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ। Thank you.